ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ P B ਸਤੱਤਰ ਸਟੱਡੀ ਪੁਆਇੰਟ ਤੇ, ਅਤੇ ਅੱਜ ਦੀ ਵੀਡੀਓ ਲੈ ਕੇ ਆਇਆ ਹਾਂ ਮੋਸਟ ਇੰਪੋਰਟੈਂਟ M C Q। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਾਂ ਦੋ ਸੌ ਦੇ ਕਰੀਬ ਮੋਸਟ ਇੰਪੋਰਟੈਂਟ M C Q ਦੀ ਲੜੀ ਚਾਲੂ ਕੀਤੀ ਹੋਈ ਹੈ, ਜੋ ਕਿ ਅੱਜ ਦਾ ਕੁਐਸਚਨ ਹੈ ਇਕਿਆਸੀਵਾਂ। ਲਗਾਤਾਰ ਹੀ ਸਾਡੇ ਚੈਨਲ ਤੇ ਤੁਸੀਂ ਜੁੜੇ ਰਹੋ, ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਚੈਨਲ ਤੇ ਤਿਆਰੀ ਕਰਨ ਵਾਸਤੇ ਮਟੀਰੀਅਲ ਮਿਲੇਗਾ, M C Q ਮਿਲਣਗੇ ਅਤੇ ਲਾਈਵ ਕਲਾਸਾਂ ਵੀ ਮਿਲਣਗੀਆਂ। ਬਿਜਲੀ ਬੋਰਡ ਤੋਂ ਇਲਾਵਾ ਤੁਸੀਂ P S TET, C TET, S S C G D ਅਤੇ ਮੈਥ ਦੀਆਂ ਕਲਾਸਾਂ, ਜਿਵੇਂ P triple S B ਦਾ ਪੇਪਰ ਹੋ ਗਿਆ, ਵੀਡੀਓ, ਫਾਇਰਮੈਨ, ਪੰਜਾਬ ਪੁਲਿਸ, ਪੰਜਾਬ ਪਟਵਾਰੀ, ਆਲ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਤੁਸੀਂ ਇਸ ਚੈਨਲ ਤੇ ਫ੍ਰੀ ਆਫ ਕੋਸਟ ਕਰ ਸਕਦੇ ਹੋ। ਇਸ ਦੀ ਕੋਈ ਵੀ ਫੀਸ ਨਹੀਂ ਰੱਖੀ ਗਈ। ਸੋ ਦੋਸਤੋ, ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਸਾਨੂੰ ਕਮੈਂਟ ਵੀ ਕਰਦੇ ਹੋ, ਲਾਈਕ ਵੀ ਕਰਦੇ ਹੋ ਤੇ ਸ਼ੇਅਰ ਵੀ ਸਾਡੀਆਂ ਵੀਡੀਓ ਨੂੰ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਵੀ ਵੀਰ ਸਾਡੇ ਚੈਨਲ ਤੇ ਪਹਿਲੀ ਵਾਰੀ ਜੁੜੇ ਹਨ, ਇਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਸਵਿਚ ਬੋਰਡ ਦੀ ਉਚਾਈ ਕਿੰਨੀ ਹੋਣੀ ਚਾਹੀਦੀ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਸਵਿਚ ਬੋਰਡ ਦੀ ਉਚਾਈ ਕਿੰਨੀ ਹੋਣੀ ਚਾਹੀਦੀ ਹੈ? ਆਪਸ਼ਨ ਪਹਿਲੀ ਹੈ ਬਾਰਾਂ ਪੁਆਇੰਟ ਪੰਜ ਮੀਟਰ, ਦੂਸਰੀ ਹੈ ਦਸ ਪੁਆਇੰਟ ਦੋ ਮੀਟਰ, ਤੀਸਰੀ ਹੈ ਤਿੰਨ ਪੁਆਇੰਟ ਸੱਤ ਮੀਟਰ, ਚੌਥੀ ਹੈ ਇੱਕ ਪੁਆਇੰਟ ਪੰਜ ਮੀਟਰ। ਤਾਂ ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੋਏਗਾ ਦੋਸਤੋ, ਉਹ ਹੈ ਇੱਕ ਪੁਆਇੰਟ ਪੰਜ ਮੀਟਰ, ਇੱਕ ਪੁਆਇੰਟ ਪੰਜ ਮੀਟਰ। ਰਾਈਟ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਆਈ ਈ ਦੇ ਨਿਯਮਾਂ ਅਨੁਸਾਰ ਲੀਕੇਜ ਕਰੰਟ ਕਿੰਨਾ ਹੋਣਾ ਚਾਹੀਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਕੁੱਲ ਕਰੰਟ ਦਾ ਦੋ ਬਟਾ ਹਜ਼ਾਰ ਹਿੱਸਾ, ਦੂਸਰੀ ਹੈ ਕੁੱਲ ਕਰੰਟ ਦਾ ਚਾਰ ਬਟਾ ਪੰਜ ਸੌ ਹਿੱਸਾ, ਤੀਸਰੀ ਹੈ ਕੁੱਲ ਕਰੰਟ ਦਾ ਇੱਕ ਬਟਾ ਪੰਜਾਹ ਹਜ਼ਾਰ ਹਿੱਸਾ ਜਾਂ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ, ਉਹ ਹੈ ਦੋਸਤੋ ਇਹਨਾਂ ਵਿੱਚੋਂ ਕੋਈ ਵੀ ਨਹੀਂ। ਆਨਸਰ ਇਸ ਦਾ ਹੈ ਇਹਨਾਂ ਵਿੱਚੋਂ ਕੋਈ ਨਹੀਂ। ਜੇਕਰ ਆਪਸ਼ਨ ਦਿੱਤੀ ਹੁੰਦੀ ਇੱਕ ਬਟਾ ਪੰਜ ਹਜ਼ਾਰ ਤਾਂ ਇਸ ਦਾ ਆਨਸਰ ਰਾਈਟ ਹੋਣਾ ਸੀ ਜਾਂ ਜ਼ੀਰੋ ਪੁਆਇੰਟ ਜ਼ੀਰੋ ਦੋ ਆਨਸਰ ਹੋਣਾ ਸੀ। ਰਾਈਟ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ।
ਓਪਨ ਸਰਕਟ ਦੇ ਕੀ ਕਾਰਨ ਹਨ? ਓਪਨ ਸਰਕਟ ਦੇ ਕੀ ਕਾਰਨ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਫਿਊਜ਼ ਦਾ ਉੱਡਣਾ, ਦੂਸਰੀ ਹੈ ਬਲਬ ਦਾ ਫਿਊਜ਼ ਹੋਣਾ, ਤੀਸਰੀ ਹੈ ਤਾਰ ਦਾ ਟੁਕੜਾ ਤੇ ਚੌਥੀ ਹੈ ਇਹ ਸਾਰੇ। ਤਾਂ ਇਸ ਦਾ ਜੋ ਸਹੀ ਆਨਸਰ ਹੈ ਦੋਸਤੋ, ਉਹ ਹੈ ਇਹ ਸਾਰੇ। ਫਿਊਜ਼ ਦਾ ਉੱਡਣਾ ਵੀ ਠੀਕ ਹੈ, ਬਲਬ ਦਾ ਫਿਊਜ਼ ਹੋਣਾ ਇਹ ਵੀ ਸ਼ਾਰਟ ਓਪਨ ਸਰਕਟ ਦਾ ਕੰਮ ਕਰਦਾ ਹੈ ਤੇ ਤਾਰ ਦਾ ਟੁਕੜਾ ਵੀ ਟੁੱਟਣਾ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਆਈ ਈ ਏ ਨਿਯਮਾਂ ਦੇ ਅਨੁਸਾਰ ਘਰੇਲੂ ਵਾਇਰਿੰਗ ਚਾਲੂ ਕਰਨ ਤੋਂ ਪਹਿਲਾਂ ਕਿਹੜੇ ਟੈਸਟ ਕੀਤੇ ਜਾਣੇ ਚਾਹੀਦੇ ਹਨ ਜਾਂ ਕਿਹੜੇ ਟੈਸਟ ਕੀਤੇ ਜਾਂਦੇ ਹਨ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਲੀਕੇਜ ਟੈਸਟ, ਦੂਸਰੀ ਹੈ ਪੋਲੈਰਿਟੀ ਟੈਸਟ, ਤੀਸਰੀ ਹੈ ਅਰਥ ਟੈਸਟ ਅਤੇ ਚੌਥੀ ਹੈ ਇਹ ਸਾਰੇ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਦੋਸਤੋ, ਲੀਕੇਜ ਕਰੰਟ ਵੀ ਸਹੀ ਹੈ, ਪੋਲੈਰਿਟੀ ਟੈਸਟ ਵੀ ਸਹੀ ਹੈ, ਅਰਥ ਟੈਸਟ ਵੀ ਠੀਕ ਹੈ। ਤਾਂ ਇਸ ਦਾ ਜੋ ਆਪਸ਼ਨ ਬਣ ਜਾਏਗੀ ਰਾਈਟ, ਉਹ ਹੈ ਇਹ ਸਾਰੇ। ਠੀਕ ਹੈ ਦੋਸਤੋ, ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਨਮੀ ਵਾਲੀ ਜਗ੍ਹਾ ਤੇ ਕਿਹੜੀ ਵਾਇਰਿੰਗ ਹੋਣੀ ਚਾਹੀਦੀ ਹੈ? ਯਾਨੀ ਕਿ ਸਲਾਬ ਵਾਲੀ ਜਗ੍ਹਾ ਤੇ ਕਿਹੜੀ ਵਾਇਰਿੰਗ ਹੋਣੀ ਚਾਹੀਦੀ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਲੈਡ ਸ਼ੀਥ ਵਾਇਰਿੰਗ, ਦੂਸਰੀ ਹੈ ਬੈਟਨ ਵਾਇਰਿੰਗ, ਤੀਸਰੀ ਹੈ ਕਲੀਟ ਵਾਇਰਿੰਗ ਅਤੇ ਚੌਥੀ ਹੈ ਸੀ ਟੀ ਐਸ ਵਾਇਰਿੰਗ। ਹਾਂਜੀ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ C T S wiring, C T S wiring. ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ ਦੋਸਤੋ। ਕਿਹੜੀ ਵਾਇਰਿੰਗ ਅੱਗ ਤੋਂ ਬਚਾਅ ਕਰਦੀ ਹੈ? ਕਿਹੜੀ ਵਾਇਰਿੰਗ ਅੱਗ ਤੋਂ ਬਚਾਅ ਕਰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਬੈਟਨ ਵਾਇਰਿੰਗ, ਦੂਸਰੀ ਹੈ ਕੈਸਿੰਗ ਕੈਪਿੰਗ ਵਾਇਰਿੰਗ, ਤੀਸਰੀ ਹੈ ਕੰਡਿਊਟ ਵਾਇਰਿੰਗ ਅਤੇ ਚੌਥੀ ਹੈ ਕੋਈ ਵੀ ਨਹੀਂ। ਹਾਂਜੀ ਦੋਸਤੋ, ਇਸ ਦਾ ਜੋ ਸਹੀ ਆਨਸਰ ਹੋਏਗਾ ਇਹ ਹੈ ਕੰਡਿਊਟ ਵਾਇਰਿੰਗ, ਕੰਡਿਊਟ ਵਾਇਰਿੰਗ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ ਦੋਸਤੋ। ਪੌੜੀਆਂ ਦੀ ਵਾਇਰਿੰਗ ਵਿੱਚ ਕਿਹੜਾ ਸਵਿਚ ਵਰਤਿਆ ਜਾਂਦਾ ਹੈ? ਪੌੜੀਆਂ ਦੀ ਵਾਇਰਿੰਗ ਵਿੱਚ ਕਿਹੜਾ ਸਵਿਚ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, one way switch, two way switch, three way switch ਜਾਂ ਫਾਈਵ ਵੇ ਸਵਿਚ। ਹਾਂਜੀ ਦੋਸਤੋ, ਇਸ ਦਾ ਜੋ ਸਵਿਚ ਵਰਤਿਆ ਜਾਂਦਾ ਹੈ, ਇਸ ਦਾ ਰਾਈਟ ਆਨਸਰ ਬਣੇਗਾ ਟੂ ਵੇ ਸਵਿਚ।
Two way switch, right ਦੋਸਤੋ? ਆਪਾਂ ਚੱਲਦੇ ਹਾਂ ਅੱਗੇ ਨੈਕਸਟ ਕੁਐਸਚਨ ਤੇ। ਬਲਬ ਤੇ ਪੱਖੇ ਕਿਵੇਂ ਕਨੈਕਟ ਕੀਤੇ ਜਾਂਦੇ ਹਨ? ਬਲਬ ਤੇ ਪੱਖੇ ਕਿਵੇਂ ਕਨੈਕਟ ਕੀਤੇ ਜਾਂਦੇ ਹਨ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਪੈਰਲਲ ਵਿੱਚ, ਦੂਸਰੀ ਹੈ ਸੀਰੀਜ਼ ਵਿੱਚ, ਤੀਸਰੀ ਹੈ ਸੀਰੀਜ਼ ਪੈਰਲਲ ਵਿੱਚ ਅਤੇ ਚੌਥੀ ਹੈ ਕੋਈ ਵੀ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਪੈਰਲਲ ਵਿੱਚ। ਠੀਕ ਹੈ ਦੋਸਤੋ, ਪੈਰਲਲ ਵਿੱਚ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਫਿਊਜ਼ ਦੇ ਕੀ ਕੰਮ ਹੁੰਦੇ ਹਨ? ਫਿਊਜ਼ ਦੇ ਕੀ ਕੰਮ ਹੁੰਦੇ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਜਦੋਂ ਸਰਕਟ ਵਿੱਚ ਕਰੰਟ ਜ਼ਿਆਦਾ ਹੋਵੇ ਤਾਂ ਇਹ ਸਰਕਟ ਨੂੰ ਕੱਟ ਦਿੰਦਾ ਹੈ। ਆਪਸ਼ਨ ਦੂਸਰੀ ਹੈ ਸਰਕਟ ਵਿੱਚ ਕਰੰਟ ਨਹੀਂ ਜਾਣ ਦਿੰਦਾ। ਤੀਸਰੀ ਹੈ ਊੜਾ ਅਤੇ ਐੜਾ ਦੋਵੇਂ, ਜਾਂ ਚੌਥੀ ਕੋਈ ਵੀ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਜਦੋਂ ਸਰਕਟ ਵਿੱਚ ਕਰੰਟ ਜ਼ਿਆਦਾ ਹੋਵੇ ਤਾਂ ਇਹ ਸਰਕਟ ਨੂੰ ਕੱਟ ਦਿੰਦਾ ਹੈ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਹੇਠ ਲਿਖਿਆਂ ਵਿੱਚੋਂ ਕਿਹੜਾ ਸਭ ਤੋਂ ਵਧੀਆ ਕੰਡਕਟਿੰਗ ਪਦਾਰਥ ਹੈ? ਸਭ ਤੋਂ ਚੰਗਾ ਕਿਹੜਾ ਪਦਾਰਥ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਚਾਂਦੀ, ਦੂਸਰੀ ਹੈ ਪੋਰਸਲੀਨ, ਤੀਸਰੀ ਹੈ ਮਾਈਕਾ ਜਾਂ ਚੌਥੀ ਹੈ ਐਲੂਮੀਨੀਅਮ। ਤਾਂ ਸਭ ਤੋਂ ਚੰਗਾ ਕੰਡਕਟਰ ਦੀ ਗੱਲ ਕੀਤੀ ਹੈ ਤਾਂ ਚੰਗਾ ਕੀ ਹੈ ਜੀ? ਚਾਂਦੀ। ਦਾ ਰਾਈਟ ਆਨਸਰ ਹੋ ਜਾਏਗਾ ਜੀ ਫਸਟ, ਚਾਂਦੀ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ ਜੀ। ਜਿਹੜਾ ਕਰੰਟ ਇੱਕ ਦਿਸ਼ਾ ਵਿੱਚ ਚੱਲਦਾ ਹੈ ਉਸ ਨੂੰ ਕੀ ਕਹਿੰਦੇ ਹਨ? ਜਿਹੜਾ ਕਰੰਟ ਇੱਕ ਦਿਸ਼ਾ ਵਿੱਚ ਚੱਲਦਾ ਹੈ ਉਸ ਨੂੰ ਕੀ ਕਹਿੰਦੇ ਹਨ? ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, A C, D C, R M S ਜਾਂ ਉਪਰੋਕਤ ਕੋਈ ਨਹੀਂ। ਤਾਂ ਆਪਾਂ ਨੂੰ ਪਤਾ ਜਿਹੜਾ ਇੱਕੋ ਦਿਸ਼ਾ ਵਿੱਚ ਚੱਲੇ ਉਸ ਨੂੰ ਕਹਿੰਦੇ ਨੇ D C, ਤੇ ਜਿਹੜਾ A C ਹੁੰਦਾ ਉਹ ਆਪਣੀ ਸਾਈਨ ਵੇਵ ਬਦਲਦਾ ਰਹਿੰਦਾ ਹੈ। ਰਾਈਟ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਜੇਕਰ ਸੌ ਵਾਟ ਦੇ ਦੋ ਬਲਬ ਸੀਰੀਜ਼ ਵਿੱਚ ਲਗਾਏ ਜਾਣ ਤਾਂ ਹਰੇਕ ਬਲਬ ਦੀ ਲਾਈਟ ਡੈਸ਼। ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਉਤਨੀ ਹੀ ਰਹੇਗੀ, ਡੇਢ ਗੁਣਾ ਹੋ ਜਾਵੇਗੀ, ਦੁੱਗਣੀ ਹੋ ਜਾਵੇਗੀ ਜਾਂ ਅੱਧੀ ਰਹਿ ਜਾਵੇਗੀ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਅੱਧੀ ਰਹਿ ਜਾਵੇਗੀ।
ਅੱਧੀ ਰਹਿ ਜਾਵੇਗੀ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਇੱਕ ਮੂਵਿੰਗ ਕੋਇਲ ਗਲਵੈਨੋਮੀਟਰ ਨੂੰ ਐਮਮੀਟਰ ਕਿਵੇਂ ਬਣਾਇਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਵੱਧ ਰੈਜ਼ਿਸਟੈਂਸ ਸੀਰੀਜ਼ ਵਿੱਚ ਲਗਾ ਕੇ, ਦੂਸਰੀ ਹੈ ਘੱਟ ਰੈਜ਼ਿਸਟੈਂਸ ਪੈਰਲਲ ਵਿੱਚ ਲਗਾ ਕੇ, ਤੀਸਰੀ ਹੈ ਵੱਧ ਰੈਜ਼ਿਸਟੈਂਸ ਪੈਰਲਲ ਵਿੱਚ ਲਗਾ ਕੇ, ਜਾਂ ਚੌਥੀ ਹੈ ਐਮਮੀਟਰ ਬਣਾਇਆ ਹੀ ਨਹੀਂ ਜਾ ਸਕਦਾ। ਆਪਸ਼ਨ ਤੁਹਾਡੇ ਸਾਹਮਣੇ ਰੱਖ ਦਿੱਤੀਆਂ ਹਨ। ਤਾਂ ਇਹਨਾਂ ਦਾ ਜੋ ਸਹੀ ਆਨਸਰ ਹੋਏਗਾ ਉਹ ਹੈ ਦੋਸਤੋ ਘੱਟ ਰੈਜ਼ਿਸਟੈਂਸ ਪੈਰਲਲ ਵਿੱਚ ਲਗਾ ਕੇ, ਘੱਟ ਰੈਜ਼ਿਸਟੈਂਸ ਪੈਰਲਲ ਦੇ ਵਿੱਚ ਲਗਾ ਕੇ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸੋਲਡਰਿੰਗ ਵਿਧੀ ਧਾਤਾਂ ਨੂੰ ਜੋੜਨ ਲਈ ਵਰਤੀ ਜਾਣ ਵਾਲੀ ਮਿਸ਼ਰਤ ਧਾਤ ਕਿਹੜੀ ਹੁੰਦੀ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਘੱਟ ਪਿਘਲਣ ਦਰਜੇ ਵਾਲੀ, ਦੂਸਰੀ ਹੈ ਵੱਧ ਪਿਘਲਣ ਦਰਜੇ ਵਾਲੀ, ਤੀਸਰੀ ਹੈ ਦਰਮਿਆਨੇ ਪਿਘਲਣ ਦਰਜੇ ਵਾਲੀ ਤੇ ਚੌਥੀ ਹੈ ਕੋਈ ਧਾਤ ਵੀ ਵਰਤੀ ਜਾ ਸਕਦੀ ਹੈ। ਤਾਂ ਇਸ ਦਾ ਜੋ ਸਹੀ ਆਨਸਰ ਹੋਏਗਾ ਦੋਸਤੋ ਉਹ ਹੈ ਘੱਟ ਪਿਘਲਣ ਦਰਜੇ ਵਾਲੀ ਹੁੰਦੀ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਪਦਾਰਥ ਫਿਊਜ਼ ਤਾਰ ਵਜੋਂ ਵਰਤਿਆ ਜਾਂਦਾ ਹੈ? ਹੇਠ ਲਿਖਿਆਂ ਵਿੱਚੋਂ ਕਿਹੜਾ ਪਦਾਰਥ ਫਿਊਜ਼ ਤਾਰ ਵਜੋਂ ਵਰਤਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਟਿਨ, ਦੂਸਰੀ ਹੈ ਜ਼ਿੰਕ, ਤੀਸਰੀ ਹੈ ਪੋਰਸਲੀਨ ਅਤੇ ਚੌਥੀ ਹੈ ਕੋਬਾਲਟ। ਤਾਂ ਦੋਸਤੋ ਇਸ ਦਾ ਜੋ ਸਹੀ ਆਨਸਰ ਹੋਏਗਾ ਉਹ ਹੈ ਟਿਨ, ਟਿਨ। ਰਾਈਟ ਦੋਸਤੋ, ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਸੋਲਡਰ ਕਿੰਨਾ ਧਾਤਾਂ ਦਾ ਮਿਸ਼ਰਣ ਹੁੰਦਾ ਹੈ? ਸੋਲਡਰ ਕਿੰਨਾ ਧਾਤਾਂ ਦਾ ਮਿਸ਼ਰਣ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਜ਼ਿੰਕ ਅਤੇ ਲੈਡ, ਦੂਸਰੀ ਹੈ ਨਿਕਲ ਕੋਬਾਲਟ, ਤੀਸਰੀ ਹੈ ਕੋਬਾਲਟ ਅਤੇ ਚੌਥੀ ਹੈ ਟਿਨ ਅਤੇ ਲੈਡ। ਤਾਂ ਦੋਸਤੋ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਟਿਨ ਅਤੇ ਲੈਡ। ਠੀਕ ਹੈ ਦੋਸਤੋ, ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਸਾਫਟ ਸੋਲਡਰ ਅਤੇ ਹਾਰਡ ਸੋਲਡਰ ਵਿੱਚ ਕੀ ਫਰਕ ਹੁੰਦਾ ਹੈ? ਸਾਫਟ ਸੋਲਡਰ ਅਤੇ ਹਾਰਡ ਸੋਲਡਰ ਵਿੱਚ ਕੀ ਫਰਕ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਕੋਈ ਫਰਕ ਨਹੀਂ ਹੁੰਦਾ, ਪਿਘਲਣ ਤਾਪਮਾਨ ਦਾ ਫਰਕ ਹੁੰਦਾ ਹੈ, ਲੰਬਾਈ ਦਾ ਫਰਕ ਹੁੰਦਾ ਹੈ ਜਾਂ ਮੋਟਾਈ ਦਾ ਫਰਕ ਹੁੰਦਾ ਹੈ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਪਿਘਲਣ ਤਾਪਮਾਨ ਦਾ ਫਰਕ ਹੁੰਦਾ ਹੈ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਸਟੇਨਲੈਸ ਸਟੀਲ ਨੂੰ ਸੋਲਡਰ ਕਰਨ ਲਈ ਕਿਹੜਾ ਫਲਕਸ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਗੰਧਕ ਦਾ ਤੇਜ਼ਾਬ, ਜ਼ਿੰਕ ਕਲੋਰਾਈਡ, ਫਾਸਫੇਰਿਕ ਤੇਜ਼ਾਬ ਜਾਂ ਕਿਸੇ ਕਿਸਮ ਦੇ ਫਲਕਸ ਦੀ ਲੋੜ ਨਹੀਂ ਹੁੰਦੀ। ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਤਾਂ ਇਸ ਦੀ ਜੋ ਸਹੀ ਆਨਸਰ ਹੈ ਉਹ ਹੈ ਫਾਸਫੇਰਿਕ ਤੇਜ਼ਾਬ, ਤੇਜ਼ਾਬ, ਰਾਈਟ ਦੋਸਤੋ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਸੋਲਡਰਿੰਗ ਵੇਲੇ ਜੋੜ ਨੂੰ ਆਕਸੀਡੇਸ਼ਨ ਤੋਂ ਬਚਾਉਣ ਲਈ ਕਿਹੜਾ ਪਦਾਰਥ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਫਲਕਸ, ਦੂਸਰੀ ਹੈ ਫਿਊਜ਼, ਤੀਸਰੀ ਹੈ ਸੋਲਡਰ ਅਤੇ ਚੌਥੀ ਹੈ ਤੇਜ਼ਾਬ। ਇਹਦਾ ਜੋ ਸਹੀ ਆਨਸਰ ਹੈ ਉਹ ਹੈ ਦੋਸਤੋ ਫਲਕਸ, ਫਲਕਸ, ਰਾਈਟ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਡੀਸੀ ਜਨਰੇਟਰ ਵਿੱਚ ਪੈਦਾ ਹੋਣ ਵਾਲਾ ਈ ਐਮ ਐਫ ਕਿਹੜੇ ਨਿਯਮ ਤੇ ਆਧਾਰਿਤ ਹੈ? ਤਾਂ ਇਸ ਦਾ ਜੋ ਸਹੀ ਆਨਸਰ ਹੋ ਜਾਏਗਾ ਦੋਸਤੋ ਉਹ ਹੈ ਫੈਰਾਡੇ ਦੇ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਦਾ ਫਸਟ ਨਿਯਮ, ਪਹਿਲਾ ਨਿਯਮ ਯਾਨੀ ਕਿ। ਠੀਕ ਹੈ ਦੋਸਤੋ, ਚਲਦੇ ਹਾਂ ਨੈਕਸਟ ਕੁਐਸਚਨ ਤੇ। ਡੀਸੀ ਜਨਰੇਟਰ ਵਿੱਚ ਕਰੰਟ ਨੂੰ ਪਰਤਵੀ ਤੇ ਇੱਕ ਦਿਸ਼ਾ ਵਾਲਾ ਕਿਹੜਾ ਹਿੱਸੇ ਦੁਆਰਾ ਕੀਤਾ ਜਾਂਦਾ ਹੈ? ਹਾਂਜੀ, ਤਾਂ ਇਸ ਦਾ ਜੋ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਆਰਮੇਚਰ, ਦੂਸਰੀ ਹੈ ਫੀਲਡ ਵਾਈਂਡਿੰਗ, ਤੀਸਰੀ ਹੈ ਸਲਿੱਪ ਰਿੰਗ ਅਤੇ ਚੌਥੀ ਹੈ ਕਮਿਊਟੇਟਰ। ਤਾਂ ਇਸ ਦਾ ਜੋ ਸਹੀ ਆਨਸਰ ਹੈ ਦੋਸਤੋ ਉਹ ਹੈ ਕਮਿਊਟੇਟਰ। ਠੀਕ ਹੈ ਦੋਸਤੋ, ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਡੀਸੀ ਜਨਰੇਟਰ ਦੀ ਕੋਰ ਲੈਮੀਨੇਟਡ ਕਿਉਂ ਕੀਤੀ ਗਈ ਹੁੰਦੀ ਹੈ? ਹਾਂਜੀ, ਤਾਂ ਆਪਸ਼ਨ ਤੁਹਾਡੇ ਸਾਹਮਣੇ ਹਾਂਜੀ, ਕਾਪਰ ਲਾਸ ਘਟਾਉਣ ਲਈ, ਐਡੀ ਕਰੰਟ ਘਟਾਉਣ ਲਈ, ਐਡੀ ਕਰੰਟ ਵਧਾਉਣ ਲਈ ਜਾਂ ਕਾਪਰ ਲਾਸ ਵਧਾਉਣ ਲਈ। ਤਾਂ ਇਸ ਦਾ ਜੋ ਸਹੀ ਆਨਸਰ ਹੈ ਦੋਸਤੋ ਉਹ ਹੈ ਐਡੀ ਕਰੰਟ ਘਟਾਉਣ ਲਈ। ਠੀਕ ਹੈ ਦੋਸਤੋ, ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਇੱਕ ਪੋਲ ਡੀਸੀ ਜਨਰੇਟਰ ਵਿੱਚ ਵੇਵ ਅਤੇ ਲੈਂਪ ਵਾਈਂਡਿੰਗ ਦੁਆਰਾ ਜੁੜੇ ਹੋਏ ਆਰਮੇਚਰ ਦੁਆਰਾ ਪੈਦਾ ਕੀਤੇ ਈ ਐਮ ਐਫ ਦੀ ਅਨੁਪਾਤ ਕੀ ਹੋਵੇਗੀ? ਹਾਂਜੀ, ਕੀ ਹੋਵੇਗੀ ਜੀ? ਇਸ ਦਾ ਜੋ ਸਹੀ ਆਨਸਰ ਹੈ ਦੋਸਤੋ ਉਹ ਹੈ ਇੱਕ ਅਨੁਪਾਤ ਚਾਰ। ਠੀਕ ਹੈ ਦੋਸਤੋ, ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ।
ਲੈਂਪ ਕਿਸਮ ਦਾ ਵਾਈਂਡਿੰਗ ਕਿਸ ਹਾਲਤ ਲਈ ਵਰਤੀ ਜਾਂਦੀ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਘੱਟ ਵੋਲਟੇਜ ਅਤੇ ਜ਼ਿਆਦਾ ਕਰੰਟ ਲਈ, ਵੱਧ ਵੋਲਟੇਜ ਅਤੇ ਘੱਟ ਕਰੰਟ ਲਈ, ਉਪਰੋਕਤ ਦੋਹਾਂ ਵਾਸਤੇ ਜਾਂ ਉਪਰੋਕਤ ਕੋਈ ਵੀ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਦੋਸਤੋ, ਉਹ ਹੈ ਘੱਟ ਵੋਲਟੇਜ ਅਤੇ ਜ਼ਿਆਦਾ ਕਰੰਟ ਲਈ। ਠੀਕ ਹੈ ਦੋਸਤੋ, ਅੱਗੇ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਜੀ, ਆਰਮੇਚਰ ਦੀ ਵਾਈਂਡਿੰਗ ਕਿਹੜੀ ਕਿਸਮ ਦੀ ਹੁੰਦੀ ਹੈ? ਆਰਮੇਚਰ ਦੀ ਵਾਈਂਡਿੰਗ ਕਿਹੜੇ ਕਿਸਮ ਦੀ ਹੁੰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਲੈਂਪ, ਦੂਸਰੀ ਵੇਵ, ਤੀਸਰੀ ਲੇਪਿੰਗ ਜਾਂ ਲੈਂਪ ਜਾਂ ਵੇਵ। ਤਾਂ ਇਸ ਦਾ ਜੋ ਸਹੀ ਆਨਸਰ ਹੈ ਲੈਂਪ ਜਾਂ ਵੇਵ, ਰਾਈਟ ਦੋਸਤੋ। ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਅਤੇ ਜਿਹੜੇ ਵੀ ਵੀਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਐਂਡ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰੋ ਤਾਂ ਜੋ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਆਪਣੇ ਦੋਸਤਾਂ ਤੱਕ। ਸੋ ਜਿਨ੍ਹਾਂ ਵੀ ਵੀਰਾਂ ਨੇ ਸਾਡਾ WhatsApp group join ਨਹੀਂ ਕੀਤਾ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਤੁਸੀਂ ਉੱਥੋਂ ਜਾ ਕੇ ਸਿੱਧਾ ਜੁਆਇਨ ਕਰ ਸਕਦੇ ਹੋ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.